ਤੇ ਰੱਖਿਆ, ਜੇ ਕੋਈ ਮਿਲਾਵਟ ਸਿੱਧ ਕਰਦਾ ਤਾਂ ਅਸੀਂ ਲੱਖ ਰੁਪਏ ਦਾ ਇਨਾਮ ਵੀ ਰੱਖਿਆ। ਜੇ ਸਾਡੇ ਫਾਰਮਾਂ ਵਾਲੇ ਸਾਡੇ ਤੋਂ ਬਣਵਾ ਕੇ ਜਾਂਦੇ ਨੇ।
ਅੱਛਾ, ਠੀਕ
ਆਟਾ ਵੀ ਬਣਾਉਣੇ ਆ, ਸ਼ੂਗਰ ਫ੍ਰੀ ਆਟਾ ਵੀ ਬਣਾਉਣੇ ਆ।
ਠੀਕ ਆ।
ਜੇ ਤਜਰਬਾ ਹੈ ਕਿ ਅਸੀਂ ਵੇਖ ਕੇ ਹੀ ਦੱਸ ਦਿੰਦੇ ਆ ਵੀ ਆ ਚੀਜ਼ ਚੰਗੀ ਹੈ, ਆ ਮਾੜੀ ਹੈ।
ਇੰਨਾ ਕਿਸੇ ਨੇ। ਹਾਂਜੀ ਕਿਸਾਨ ਭਰਾਓ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਠੀਕ।
ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬੜੀ ਫਾਇਦੇ ਵਾਲੀ ਵੀਡੀਓ ਆ ਤੇ ਅੱਜ ਆਪਾਂ ਆਇਲ ਮਿਲ ਸ਼ੁੱਧ ਸਰੋਂ ਦਾ ਤੇਲ ਤੇ ਬਾਈ ਜੀ ਇਹਨਾਂ ਨੇ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਜੇ ਕੋਈ ਇਹਨਾਂ ਦੇ ਵਿੱਚ ਮਿਲਾਵਟ ਸਾਬਤ ਕਰਦੇ।
ਪਹੁੰਚਿਆ।
ਆਜੋ ਆਪਾਂ ਗੱਲ ਕਰਦੇ ਹਾਂ dilbag singh ਨਾਲ। ਹੋਰ ਜੀ dilbag singh ਜੀ, ਕੀ ਹਾਲ ਚਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕਲਾ
dilbag singh, ਪਿੰਡ ਕਿਲੀ, Kisan oil mill and feed factory and Navjot flour mill.
ਹਾਂਜੀ ਠੀਕ ਹੈ ਜੀ,
ਮੇਰੇ ਭਰਾਓ, ਕਿਸਾਨ ਭਰਾਓ, ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਦਿੰਦੇ ਆ।
ਠੀਕ ਹੈ ਜੀ।
ਤੁਸੀਂ ਆਪਦੇ ਤਸੱਲੀ ਨਾਲ ਜੋ ਵੀ ਚੀਜ਼ ਤੁਸੀਂ ਲਿਜਾਣੀ ਹੈ, ਤੇਲ ਕਢਾਉਣਾ ਹੈ ਤੇ ਤੁਸੀਂ ਆਓ ਸਾਡੇ ਕੋਲ, ਸਰੋਂ ਲਵੋ, ਆਪਦੀ ਸਰੋਂ ਲੈ ਕੇ ਕੋਲ ਬਹਿ ਕੇ ਕਢਾ ਕੇ ਲਿਜਾ ਸਕਦੇ ਜੀ।
ਆਜੋ ਕੋਲੂ ਕੋਲ, ਆਜੋ ਕੋਲੂ ਕੋਲੇ ਚੱਲੀਏ, ਤੁਹਾਨੂੰ ਕੋਲੂ ਦਿਖਾਉਣਾ ਹੈ।
ਜੇ ਕਿਤੋਂ ਤੇ
ਕੋਲੂ ਵੀ ਇਹ dilbag singh ਜੀ, ਕੋਲੂ ਕਈ ਤਰ੍ਹਾਂ ਦੇ ਹੁੰਦੇ ਆ, ਇਹਦੇ ਬਾਰੇ ਵੀ ਦੱਸਿਆ ਜੀ।
ਨਹੀਂ, ਇਹ ਕਿਲੋ ਇਹ ਫਿਲਟਰ ਵਾਲਾ ਕੋਲੂ ਹੁੰਦਾ ਜੀ।
ਠੀਕ ਹੈ ਜੀ।
ਇਹ ਤੇਲ ਹੈ ਜੀ, ਆ ਇੱਥੋਂ ਨਿਕਲਦਾ ਤੇਲ, ਸਰੋਂ ਪੈਂਦੀ, ਤੇਲ ਨਿਕਲ ਕੇ ਆਉਂਦਾ ਇੱਧਰ ਆ ਕੇ, ਫਿਰ ਇੱਕ ਦੋ ਦਿਨ ਵਾਸਤੇ ਸਾਨੂੰ ਇੱਥੇ ਸਟੋਰ ਕਰਨਾ ਪੈਂਦਾ ਇਸ ਡਰਮ 'ਚ।
ਹਾਂਜੀ, ਆਹ ਡਰਮ ਚ
ਸਟੋਰ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਫਿਲਟਰ ਕਰਕੇ ਇਹਨੂੰ ਸਾਫ਼ ਕਰਕੇ ਤੇ ਫਿਰ ਅਸੀਂ ਬੋਤਲਾਂ ਵਿੱਚ ਭਰਦੇ ਹਾਂ। ਤੇ ਬਹੁਤ ਦੂਰੋਂ ਦੂਰੋਂ ਸਾਡੇ ਕੋਲ ਲੁਧਿਆਣੇ, ਚੰਡੀਗੜ੍ਹ ਤੱਕ ਲੋਕ ਤੇਲ ਲੈ ਕੇ ਜਾਂਦੇ ਆ।
ਆਹ ਠੀਕ। ਜੇ ਕਿਸੇ ਨੇ ਆਪਦੀ ਸਰੋਂ ਲੈ ਕੇ ਆਉਣੀ ਉਹ ਵੀ ਕਢਾ ਸਕਦਾ।
ਆਪਦੀ ਸਰੋਂ ਆਪਦੀ ਲਿਆਉਣੀ ਹੈ ਤੇ ਆਪਦੀ ਵੀ ਕਢਾ ਸਕਦਾ ਉਹ ਲਿਆ ਕੇ।
ਤੇ ਜੇ ਤੁਹਾਡੇ ਕੋਲ ਸਰੋਂ ਕਿਹੜੀ ਕਿਹੜੀ ਕਿਸਮ ਆ ਸਰੋਂ, ਕਿੱਥੋਂ ਦੀ ਸਰ?
ਤੇ ਤੁਹਾਡਾ ਸਾਡੇ ਕੋਲ ਸਰੋਂ ਆ ਵੇਖੋ ਜੀ, ਰਾਜਸਥਾਨ ਤੋਂ ਸਰੋਂ ਆਉਂਦੀ ਹੈ ਸਾਡੇ।
ਠੀਕ ਹੈ ਜੀ,
ਇਹ ਚਾਲੀ ਲੈਬ ਦੀ ਹੁੰਦੀ ਹੈ ਤੇ ਇਹ ਵਧੀਆ ਹੈ, ਬਰਾਨੀ ਹੁੰਦੀ ਹੈ, ਔਰਗੈਨਿਕ ਹੁੰਦੀ ਹੈ, ਕੋਈ ਖਾਦ ਦਵਾਈ ਵਾਲੀ ਨਹੀਂ ਹੁੰਦੀ।
ਠੀਕ ਆ, ਠੀਕ ਹੈ ਜੀ, ਠੀਕ ਆ।
ਤੇ ਇਹਦਾ ਤੇਲ ਅਸੀਂ ਕੱਢਦੇ ਹਾਂ ਤੇ ਪੈਕਿੰਗਾਂ ਵੀ ਸਾਡੇ ਕੋਲ ਸਾਰੀਆਂ ਹੁੰਦੀਆਂ ਨੇ।
ਆ ਪੈਕਿੰਗ ਦਿਖਾ ਦੇ ਆ। ਠੀਕ ਹੈ ਜੀ,
ਆਹ ਦੇਖੋ ਜੀ, ਚਾਰ ਲੀਟਰ ਦੀ ਪੈਕਿੰਗ ਹੈ, ਇਹਦੇ ਪੰਜ ਲੀਟਰ ਦੀ ਪੈਕਿੰਗ ਵੀ ਹੁੰਦੀ ਹੈ।
ਠੀਕ ਆ, ਠੀਕ ਆ।
ਆਹ ਵੀਹ ਰੁਪਏ ਸੇਲ ਚ ਦੁਕਾਨਦਾਰ ਭਰਾਵਾਂ ਵਾਸਤੇ, ਆਹ ਦੇ ਆਹ ਦਸ ਰੁਪਏ ਸੇਲ ਚ, ਆਹ ਲੀਟਰ ਚ, ਆਹ ਦੋ ਲੀਟਰ ਚ, ਹਰੇਕ ਤਰ੍ਹਾਂ ਦੀ ਪੈਕਿੰਗ ਤੇ ਖੁੱਲਾ ਵੀ ਜੋ ਪੈਣਾ ਵਿੱਚ ਲਿਜਾ ਸਕਦਾ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਉਸ ਤੋਂ ਬਾਅਦ ਅਸੀਂ ਫੀਡ, ਉਸ ਤੋਂ ਬਾਅਦ ਅਸੀਂ ਇੱਧਰ ਫਲੋਰ ਮਿਲ ਤੇ ਕੰਮ ਕਰਦੇ ਹਾਂ, ਠੰਡੇ ਆਟੇ ਚੱਕੀ।
ਠੰਡੇ ਆਟੇ ਦੀ ਚੱਕੀ। ਠੀਕ ਹੈ ਜੀ,
ਤੇ ਇਹਦੇ ਵਿੱਚ ਅਸੀਂ ਆਰਗੈਨਿਕ ਆਟਾ ਵੀ ਬਣਾਉਣੇ ਆ, ਸ਼ੂਗਰ ਫ੍ਰੀ ਆਟਾ ਵੀ ਬਣਾਉਣੇ ਆ। ਜੇ ਕਿਸੇ ਨੇ ਚਾਹੀਦਾ ਹੋਵੇ ਆ ਕੇ ਲੈ ਜਾ ਸਕਦਾ ਹੈ।
ਠੀਕ ਹੈ ਜੀ, ਠੀਕ
ਕੋਲ ਖਲੋ ਕੇ ਆਪਦਾ ਸਮਾਨ ਪਵਾਓ ਤੇ ਕਢਾ ਕੇ ਲੈ ਜਾਓ। ਵੀ ਅਸੀਂ ਵੇਸਣ ਵੀ ਬਣਾਉਣੇ ਆ ਆਪਦਾ, ਵੇਸਣ ਦਾਲਾਂ ਸਾਰੀਆਂ ਸਾਡੀਆਂ ਰਾਜਸਥਾਨ ਚੋਂ ਆਉਂਦੀਆਂ ਜੀ।
ਠੀਕ ਆ, ਠੀਕ ਹੈ ਜੀ, ਠੀਕ ਆ।
ਕਰਿਆਨਾ ਸਟੋਰ ਵੀ ਸਾਡਾ ਨਾਲ ਹੈ।
ਫੀਡ ਬਾਰੇ ਫੀਡ ਬਾਰੇ ਦੱਸੋ ਸਾਨੂੰ।
ਫੀਡ ਸਾਡਾ ਇੱਧਰ ਦੇਖੋ ਜੀ, ਇਹ ਖਲ ਅਸੀਂ ਆਪਦੀ ਘਰੋਂ ਜਿਹੜੀ ਸਰੋਂ ਸਾਡੀ ਆਉਂਦੀ ਉਹਦੀ ਕੱਢਦੇ ਆ, ਇੱਕ ਵਾਰ ਹੀ ਅਸੀਂ ਕੱਢਦੇ ਆ ਸਿਰਫ।
ਠੀਕ ਆ। ਅੱਛਾ, ਦੁੱਧ।
ਦੂਜੀ ਵਾਰ ਦੂਜੀ ਵਾਰ ਇੱਕ ਵਾਰੀ ਸਰੋਂ ਕੱਢ ਖਲ ਕੱਢਣੀ ਬਸ, ਲੋਕੀ ਤਿੰਨ ਤਿੰਨ ਵਾਰ ਖਲ ਕੱਢਦੇ ਆ, ਅਸੀਂ ਇੱਕੇ ਵਾਰੀ ਕੱਢਣੀ ਏ।
ਹਾਂਜੀ,
ਅਤੇ ਇਹਦੇ ਵਿੱਚ ਦਸ ਪਰਸੈਂਟ ਤੇਲ ਦੀ ਮਾਤਰਾ ਹੁੰਦੀ ਏ।
ਠੀਕ ਹੈ ਜੀ,
ਉਸ ਤੋਂ ਬਾਅਦ ਆ ਬਿਹਾਰ ਤੋਂ ਮੱਕੀ ਮੰਗਾਈ ਦੀ ਏ, ਐਡੀ ਸਾਫ਼ ਮੱਕੀ ਕਿ ਇਹਦਾ ਅਸੀਂ ਆਟਾ ਵੀ ਪੀਸ ਕੇ ਵੇਚਦੇ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਜੌਂ ਜੌਂ ਵੀ ਇਸ ਦੇ ਰਾਜਸਥਾਨ ਚੋਂ ਆਉਂਦੇ ਆ ਜੀ, ਸਾਫ਼ ਜੌਂ ਆਰਗੈਨਿਕ ਆਟਾ ਬਣਾਉਣ ਵਾਸਤੇ ਵੀ ਵਰਤੀਦੇ ਨੇ ਤੇ ਫੀਡ ਵਾਸਤੇ ਵੀ ਵਰਤੀਦੇ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਇਹ ਛੋਲਿਆਂ ਦੀ ਚੂਰੀ। ਆਹ ਦੇਖੋ ਜੀ, ਅੱਧੇ ਛੋਲੇ ਵਿੱਚ, ਆਹ ਵੇਖੋ, ਆਹ ਛੋਲੇ ਵਿੱਚ ਟੁੱਟ ਭੱਜ ਬਹੁਤ ਛੋਲਿਆਂ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਜੀ ਆਹ ਵੜੇਵਿਆਂ ਦੀ ਖਲ।
ਠੀਕ ਹੈ ਜੀ।
ਇਹ ਵੜੇਵਿਆਂ ਦੀ ਖਲ ਅਸੀਂ ਮੁਕਤਸਰ ਤੋਂ ਆਪ ਜਾ ਕੇ ਫੈਕਟਰੀ ਦੇ ਵਿੱਚੋਂ ਕੋਲ ਖੋਲ ਕੇ ਕਢਾ ਕੇ ਲਿਆਈ ਦੀ ਏ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਚੋਕਰ ਆ, ਆ ਚੋਕਰ ਪਾਈ ਦਾ ਵਿੱਚ ਫੀਡ ਦੇ, ਆ ਛਿਲਕਾ ਛੋਲਿਆਂ ਦਾ ਛਿਲਕਾ, ਤੇ ਉਸ ਤੋਂ ਬਾਅਦ ਆ ਤਾਰਾ ਮੀਰਾ।
ਠੀਕ ਆ। ਛੋਲਿਆਂ ਦਾ। ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਕਣਕ ਮੇਰੇ ਵੀਰ ਕਿਸਾਨ ਜੇ ਘਰੋਂ ਲਿਆਉਣੀ ਘਰੋਂ ਲਿਆ ਸਕਦੇ ਨੇ। ਇਹ ਚੌਦਾਂ ਪੰਦਰਾਂ ਸੌ ਦਾ ਗੱਟਾ ਸਿਰਫ ਤੁਹਾਨੂੰ ਪਵੇਗਾ।
ਅੱਛਾ, ਵੀ ਆਹ ਸਾਰਾ ਸਮਾਨ ਪਵਾ ਕੇ ਚੌਦਾਂ ਪੰਦਰਾਂ ਸੌ ਦੇ।
ਹਾਂ, ਚੌਦਾਂ ਪੰਦਰਾਂ ਸੌ ਦਾ ਗੱਟਾ ਪਊਗਾ। ਕਣਕ ਤੁਸੀਂ ਘਰੋਂ ਲੈ ਆਉਣੀ ਹੈ ਚੌਦਾਂ ਸੌ ਦਾ ਜਾਂ ਪੰਦਰਾਂ ਸੌ ਦਾ ਵੱਧ ਤੋਂ ਵੱਧ।
ਠੀਕ ਆ। ਠੀਕ ਆ।
ਲੂਣ ਵੀ ਪੈਣਾ ਇਹਦੇ, ਮਿੱਠਾ ਸੋਡਾ ਵੀ ਸਾਰਾ ਪਾ ਕੇ ਤੇ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਵਿੱਚ ਇਹ ਪੈ ਜਾਏਗਾ।
ਜਿਵੇਂ ਅੱਜ ਕੱਲ ਗਾਵਾਂ ਗਾਵਾਂ ਰਿਪੀਟ ਹੋ ਰਹੀਆਂ।
ਹਾਂ, ਗਾਵਾਂ ਅਸੀਂ ਆਪਦਾ ਆਪਦਾ ਫਾਰਮ ਹੀ ਹੈ ਸਾਡਾ, ਸਿੱਧੂ ਡੇਅਰੀ ਫਾਰਮ। ਅਸੀਂ ਆਪ ਵੀ ਆਪਦਾ ਮਾਲ ਆਪਦੇ ਨੂੰ ਪਾਉਣੇ ਆ ਸਾਰਾ ਬਣਾ ਕੇ।
ਠੀਕ ਆ।
ਜੇ ਕੋਈ ਕਿਸਾਨ ਵੀਰ ਦੂਰ ਦੂਰੋਂ ਫਾਰਮਾਂ ਵਾਲੇ ਸਾਡੇ ਤੋਂ ਬਣਵਾ ਕੇ ਜਾਂਦੇ ਨੇ ਫੀਡ, ਤੇ ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ ਤੇ ਆ ਕੇ ਲਿਜਾ ਸਕਦਾ।
ਠੀਕ ਆ। ਠੀਕ
ਦੋ ਹਜ਼ਾਰ ਤੇਰਾਂ ਤੋਂ ਸਾਡਾ ਲੱਗੀ ਹੈ ਮਿੱਲ ਲੱਗੀ ਹੋਈ ਹੈ ਜੀ।
ਠੀਕ ਆ।
ਸਾਨੂੰ ਤਾਂ ਇੰਨਾ ਤਜਰਬਾ ਹੈ ਕਿ ਅਸੀਂ ਵੇਖ ਕੇ ਹੀ ਦੱਸ ਦਿੰਦੇ ਆ ਵੀ ਆਹ ਚੀਜ਼ ਚੰਗੀ ਹੈ, ਆ ਮਾੜੀ ਹੈ।
ਠੀਕ ਆ।
ਹਾਂਜੀ, ਹਾਂ,
ਇਹ ਤਾਂ ਹੋ ਗਿਆ ਤਜਰਬਾ। ਜੇ ਪੜ੍ਹਾਈ ਵਾਲੇ ਪਾਸੇ ਆਈਏ, ਇੱਧਰ ਜੋਤ ਆ, ਗੁਰਜੋਤ ਸਿੰਘ, ਇਹਦੇ ਬੀਐਸਸੀ agriculture ਕੀਤੀ ਹੈ ਤੁਸੀਂ, ਤੇ ਹੁਣ ਤੁਸੀਂ ਜੌਬ ਕਿੱਥੇ ਕਰਦੇ ਜੇ?
ਹੁਣ ਮੈਂ ਜੌਬ ਤੇ ਕਰੀ ਲੀਵ ਲਈ ਆ ਇੱਧਰ ਆਪਣੇ ਵੀ ਆਪਣੇ ਬਿਜ਼ਨਸ।
ਅੱਛਾ ਜੀ। ਹਾਂਜੀ, ਤੁਸੀਂ ਇਹਦੀ ਵੀ ਇਹ ਦੇਖੋ ਜੀ, ਤਜਰਬਾ ਤੇ ਸਟੱਡੀ ਦੋਨੇ ਚੀਜ਼ਾਂ ਵਿੱਚ ਆ ਗਈਆਂ ਤੇ ਬੜੇ ਵਧੀਆ ਤਰੀਕੇ ਨਾਲ ਇਹ ਫੀਡ ਬਣਾ ਕੇ ਦਿੰਦੇ ਆ ਭਰਾ। ਚੌਦਾਂ ਪੰਦਰਾਂ ਸੌ ਰੁਪਇਆ ਰੇਟ ਆਖਿਆ ਤੁਸੀਂ,
ਪੰਦਰਾਂ ਸੌ ਦਾ ਗੱਟਾ ਪੈਂਦਾ ਜੇ ਕਿਸਾਨ ਆਪਦਾ ਪਵਾ ਕੇ ਲਿਜਾਏ ਤਾਂ।
ਤੇ ਪੰਦਰਾਂ ਸੌ ਰੁਪਇਆ ਕੁਛ ਵੀ ਨਹੀਂ। ਪੰਦਰਾਂ ਸੌ ਤੋਂ ਸ਼ੁਰੂ ਹੁੰਦੀ ਨੇ, ਆਪਾਂ ਬਾਜ਼ਾਰ ਦੇ ਵਿੱਚੋਂ ਫੀਡ ਲੈਨੇ ਆ ਵੀ ਪੰਦਰਾਂ ਸੌ ਤੋਂ ਸ਼ੁਰੂ ਹੁੰਦੀ ਆ, ਮਾੜੀ ਤੋਂ ਮਾੜੀ ਫੀਡ ਆਉਂਦੀ ਪੰਦਰਾਂ ਸੌ ਦੀ।
ਹਾਂ, ਪੰਦਰਾਂ ਸੌ ਮਾੜੀ ਫੀਡ।
ਤੇ ਇਹ ਇੱਕ ਨੰਬਰ ਆਰਗੈਨਿਕ, ਨਾ ਇਹਦੇ ਵਿੱਚ ਕੋਈ ਕੈਮੀਕਲ ਹੋਣਾ, ਨਾ ਕੋਈ ਇਹਦੇ ਚ ਮਿਲਾਵਟ ਹੋਣੀ।
ਹੂੰ
ਹਾਂਜੀ ਕਿਸਾਨ ਭਰਾਓ, ਤੁਸੀਂ ਜਰੂਰ ਇੱਥੇ ਆਓ। ਇਹਦਾ ਐਡਰੈਸ ਕੀ ਹੈ?
ਕਿਲੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਇ।
ਠੀਕ ਆ।
ਸਾਡਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਤਿੰਨ ਇਕਾਨਵੇਂ ਛੇ ਸੌ ਤੇਰਾਂ, ਅਠਾਨਵੇਂ ਸੱਤ ਚੁਰਾਸੀ ਜ਼ੀਰੋ ਸਤਾਨਵੇਂ ਜ਼ੀਰੋ ਛੇ, ਤੇ ਸਾਡੇ ਨਾਲ ਕੰਟੈਕਟ ਕਰ ਸਕਦਾ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ, ਧੰਨਵਾਦ ਜੀ।